ਹਲਕਾ ਡੇਰਾ ਬਾਬਾ ਨਾਨਕ ਵਿਖੇ ਸਾਬਾ ਭੱਟੀ ਦਾ ਪਿੰਡ ਰਾਜੋਵਾਲ ਗੋਲੂ ਸਿੱਧੂ ਦੇ ਗ੍ਰਹਿ ਵਿਖੇ ਪਹੁੰਚਣ ਤੇ ਭਰਵਾਂ ਸਵਾਗਤ। ਯੂਥ ਆਗੂ ਗੋਲੂ ਸਿੱਧੂ ਰਾਜੋਵਾਲ, ਪ੍ਰਧਾਨ ਨੂਰ ਮਸੀਹ, ਲਾਡੀ ਮਸੀਹ, ਪ੍ਰਧਾਨ ਵਿੱਕੀ ਮਸੀਹ ਗਾਦਰੀਆ, ਥੋਮਸ ਮਸੀਹ ਦਬੁਰਜੀ, ਪ੍ਰੇਮ ਮਸੀਹ, ਨਿਆਮਤ ਮਸੀਹ, ਜੋਨ ਵਿਲੀਅਮ, ਪਾਲ ਮਸੀਹ, ਸੁਖਰਾਜ ਮਸੀਹ, ਸਤਨਾਮ ਮਸੀਹ, ਸਮਸ਼ੇਨ ਮਸੀਹ ਫੈਜੂਲਾ ਚੱਕ, ਪ੍ਰਧਾਨ ਸੁਖਦੇਵ ਸੁੱਖੀ, ਬੰਟੀ ਸਿੱਧੂ, ਫਿਲਪਸ ਮਸੀਹ, ਲਵਜੋਤ ਸਲਾਮਤ ਮਸੀਹ, ਸੋਨਾ ਮਸੀਹ ਰਾਜੋਵਾਲ, ਜੱਜ ਪ੍ਰਿੰਸ ਮਸੀਹ। ਇਹਨਾਂ ਸਾਰਿਆਂ ਨਾਲ ਸਾਬਾ ਭੱਟੀ ਨੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਸੰਬੰਧੀ ਮੀਟਿੰਗ ਕੀਤੀ।
ਅੱਜ ਮੈਂ ਪਿੰਡ ਰਾਜੂਵਾਲ ਦੇ ਵਿੱਚ, ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਆਇਆ ਵਾਂ। ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਗੋਲੂ ਸਿੱਧੂ ਜੀ ਦੀ ਅਗਵਾਈ ਦੇ ਵਿੱਚ ਜੋ ਮੈਨੂੰ ਮਿਨੋਰਿਟੀ ਦਾ ਜਨਰਲ ਸੈਕਟਰੀ ਲਗਾਇਆ ਵਾ ਸਾਡੀ ਆਮ ਆਦਮੀ ਪਾਰਟੀ ਵੱਲੋਂ ਡਿਸਟ੍ਰਿਕਟ ਗੁਰਦਾਸਪੁਰ ਦਾ, ਇਹਨਾਂ ਨੇ ਅੱਜ ਉਹਦੀ ਖੁਸ਼ੀ ਦੇ ਵਿੱਚ ਜਿਹੜਾ ਵਾ ਪਿੰਡ ਰਾਜੂਵਾਲ ਦੇ ਵਿੱਚ ਬੁਲਾ ਕੇ ਮੇਰਾ ਵਾ ਜਿਹੜਾ ਵਾ ਬੜਾ ਭਰਵਾਂ ਸਵਾਗਤ ਅੱਜ ਕੀਤਾ ਵਾ। ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਗੋਲੂ ਸਿੱਧੂ ਜੀ ਦਾ, ਉਹਨਾਂ ਦੇ ਪੂਰੇ ਪਰਿਵਾਰ ਦਾ ਮੈਂ ਦਿਲ ਤੋਂ ਧੰਨਵਾਦ ਕਰਦਾ ਵਾਂ ਕਿ ਅੱਜ ਉਹਨਾਂ ਇੱਕ ਬੜਾ ਵੱਡਾ ਮੈਨੂੰ ਜਿਹੜਾ ਵਾ ਇੱਜ਼ਤ ਮਾਨ ਦਿੱਤਾ ਵਾ। ਤੇ ਇਹਦੇ ਨਾਲ ਜਿਹੜੀ ਸਾਡੀ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਆ, ਮੈਂ ਉਹਨਾਂ ਦਾ ਵੀ ਦਿਲ ਤੋਂ ਧੰਨਵਾਦ ਕਰਦਾ ਹਾਂ ਕਿ ਸਾਡੇ ਮਸੀਹ ਭਾਈਚਾਰੇ ਨੂੰ ਇਹਨਾਂ ਨੇ ਨੁਮਾਇੰਦਗੀਆਂ ਦੇ ਕੇ ਮਿਨੋਰਟੀ ਦੇ ਵਿੱਚ ਸਾਡੇ ਮਸੀਹ ਭਾਈਚਾਰੇ ਦਾ ਜਿਹੜਾ ਕੱਦ ਕਾਠ ਆ, ਇੱਕ ਲੈਵਲ ਆ, ਬੜਾ ਉੱਚਾ ਕੀਤਾ ਵਾ। ਅੱਜ ਮੇਰੇ ਨਾਲ ਅ, ਪਿੰਡ ਗਾਦਰੀਆਂ ਤੋਂ ਸਾਡੇ ਆਮ ਆਦਮੀ ਪਾਰਟੀ ਦੇ ਅ, ਆਗੂ ਅ, ਵਿੱਕੀ ਗਾਦਰੀਆਂ ਜੀ ਵੀ ਇੱਥੇ ਖੜੇ ਨੇ, ਸਾਡੇ ਅ, ਅ, ਨੂਰੀ ਚਾਚਾ ਮਸੀਹ ਚਾਚਾ ਜੀ ਵੀ ਇੱਥੇ ਖੜੇ ਨੇ ਪਿੰਡ ਰਾਜੂਵਾਲ ਤੋਂ। ਸਾਡੀ ਜਿਹੜੀ ਸਾਰੀ ਟੀਮ ਹੈ, ਇਹ ਸਾਡੀ ਆਮ ਆਦਮੀ ਪਾਰਟੀ ਦੀ ਇੱਕ ਬੜੀ ਸੀਨੀਅਰ ਟੀਮ ਹੈ ਸਾਡੀ ਪਿੰਡ ਰਾਜੂਵਾਲ ਤੋਂ। ਮੇਰੇ ਨਾਲ ਜੋ ਸਾਡੇ ਮੇਰੇ ਆਏ ਨੇ ਮੇਰੇ ਭਰਾ ਸੈਮ ਫਰਜੁੱਲਾ ਚੱਕ ਜੀ, ਸੁਖਦੇਵ ਸੁੱਖੀ ਜੀ, ਅ, ਸਾਡੇ ਅ, ਰਵੀ ਭਾਜੀ, ਸਾਰੇ ਇੱਥੇ ਮੇਰੇ ਨਾਲ ਮੇਰੇ ਭਰਾ ਆਏ ਨੇ। ਮੈਂ ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦਾ ਵਾਂ। ਤੇ ਇਹ ਜਿਹੜੀ ਸਾਡੀ ਅੱਜ ਇਹ ਮੀਟਿੰਗ ਆ, ਅੱਜ ਮੇਰੇ ਭਰਾ ਗੋਲੂ ਸਿੱਧੂ ਨੇ ਮੇਰੇ ਅ, ਸਵਾਗਤ ਵਾਸਤੇ ਰੱਖੀ ਸੀ ਖੁਸ਼ੀ ਦੇ ਵਿੱਚ। ਤੇ ਇਸ ਤੋਂ ਬਾਅਦ ਸਾਡੀਆਂ ਜਿਹੜੀਆਂ ਮੀਟਿੰਗਾਂ ਵਾ ਹਲਕਾ ਡੇਰਾ ਬਾਬਾ ਨਾਨਕ ਚ, ਡਿਸਟ੍ਰਿਕਟ ਗੁਰਦਾਸਪੁਰ 'ਚ ਜਿੰਨੇ ਵੀ ਹਲਕੇ ਪੈਂਦੇ ਆ, ਉੱਥੇ ਸਾਰੇ ਆਪਾਂ ਮੀਟਿੰਗ ਕਰਾਂਗੇ। ਤੇ ਜਿਹੜਾ ਸਾਡਾ ਇੱਕ ਮੇਨ ਮਿਸ਼ਨ ਵਾ ਦੋ ਹਜ਼ਾਰ ਚੌਵੀ ਲੋਕ ਸਭਾ ਇਲੈਕਸ਼ਨ ਦਾ, ਉਹਦੇ ਸੰਬੰਧੀ ਆਪਾਂ ਜਿਹੜੀਆਂ ਵੱਧ ਤੋਂ ਵੱਧ ਜਿਹੜੀਆਂ ਸਾਡੀਆਂ ਮਿਨੋਰਿਟੀ ਦੀਆਂ ਮੀਟਿੰਗਾਂ ਕਰਕੇ ਤੇ ਅਸੀਂ ਆਪਣੀ ਆਮ ਆਦਮੀ ਪਾਰਟੀ ਨੂੰ ਇੱਕ ਬੜੇ ਵੱਡੇ ਉੱਚੇ ਲੈਵਲ ਤੇ ਜਿਹੜਾ ਵਾ ਆਪਾਂ ਲੈ ਕੇ ਜਾਵਾਂਗੇ। ਤੇ ਆਪਣੇ ਜਿੰਨੇ ਵੀ ਸਾਡੇ ਐਮਪੀ ਜੋ ਸਾਡੀ ਸਰਕਾਰ ਵੱਲੋਂ ਨਿਯੁਕਤ ਕੀਤੇ ਜਾਣਗੇ, ਉਹਨਾਂ ਦੇ ਨਾਲ ਘਰ ਘਰ ਜਾ ਕੇ ਤੇ ਆਪਾਂ ਉਹਨਾਂ ਦਾ ਜਿਹੜਾ ਵੋਟ ਬੈਂਕ ਆ, ਉਹਨੂੰ ਬਹੁਤ ਵੱਡੇ ਲੈਵਲ ਤੇ ਜਿਹੜਾ ਆਪਾਂ ਵਧਾਵਾਂਗੇ।
ਆਗਾਮੀ ਲੋਕ ਸਭਾ ਚੋਣਾਂ ਨੂੰ ਲੈ ਕੇ ਵਿਕਾਸ ਦੇ ਕਿਹੜੇ ਕਿਹੜੇ ਮੁੱਦੇ ਲੈ ਕੇ ਤੁਸੀਂ ਪਬਲਿਕ ਵਿੱਚ ਜਾ ਰਹੇ ਹੋ?
ਇਹ ਇਹਦੇ ਸਬੰਧ ਦੇ ਵਿੱਚ ਦੇਖੋ, ਸਾਡੇ ਅ, ਕੁਝ ਸਮਾਂ ਪਹਿਲਾਂ ਸਾਡੇ ਜੋ ਸੀਐਮ ਭਗਵੰਤ ਮਾਨ ਸਾਹਿਬ, ਉਹਨਾਂ ਦੀ ਇੱਕ ਬੜੀ ਵਧੀ ਵਧੀਆ ਸੋਚ ਦੇ ਸਦਕਾ ਪਿੰਡਾਂ ਦੇ ਵਿੱਚ ਜਿਹੜੇ ਕੈਂਪ ਲਗਾਏ ਗਏ ਆ, ਉਹ ਕੈਂਪਾਂ ਦੇ ਵਿੱਚ ਉਹ ਲੋਕ ਕੰਮ ਲੈਣ ਦੇ ਜਿਹੜਾ ਗਰੀਬ ਵਰਗ ਵਾ, ਜਿ- ਜਿਹੜੇ ਲੋਕ ਦਫ਼ਤਰਾਂ ਦੇ ਵਿੱਚ ਖੱਜਲ ਖਰਾਬ ਹੁੰਦੇ ਸੀ, ਜਿਨ੍ਹਾਂ ਦੇ ਕੰਮ ਨਹੀਂ ਸੀ ਹੁੰਦੇ, ਉਹ ਉਹਨਾਂ ਨੇ ਕੈਂਪਾਂ ਦੇ ਵਿੱਚੋਂ ਜਿਹੜਾ ਵਾ ਇਹ ਇਹ ਲਾਭ ਉਠਾਇਆ ਵਾ। ਇਹ ਬੜੀ ਵਧੀਆ ਸੋਚ ਆ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਦੀ। ਤੇ ਵੇਖੋ, ਇਹੋ ਜਿਹੇ ਮੁੱਦੇ ਜਿਹੜੇ ਆ ਆਪਾਂ ਗਰਾਊਂਡ ਲੈਵਲ ਤੇ ਸਾਡੇ ਗਰੀਬ ਵਰਗ ਦੇ ਆ, ਉਹੀ ਜਿਹੜਾ ਵਾ ਅਸੀਂ ਇਸ ਮੁੱਦੇ ਤੇ ਹੀ ਇਲੈਕਸ਼ਨ ਜਿਹੜੀ ਆ ਕਵਰ ਕਰਾਂਗੇ।
ਹਾਂਜੀ ਵਿੱਕੀ ਪ੍ਰਧਾਨ ਜੀ, ਅੱਜ ਦੀ ਮੀਟਿੰਗ ਬਾਰੇ ਤੁਸੀਂ ਸਾਬਾ ਭੱਟੀ ਜੀ ਜੋ ਸਨਮਾਨ ਸਮਾਰੋਹ ਰੱਖਿਆ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਪਹਿਲੇ ਤੋਂ ਮੈਂ ਸਭ ਤੋਂ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਸਰਕਾਰ ਦਾ, ਜੋ ਸਾਡੇ ਵੀਰਾਂ ਨੂੰ ਅਹੁਦਾ ਦਿੱਤਾ ਵਾ। ਅਸੀਂ ਬਹੁਤ ਖੁਸ਼ ਹਾਂ ਕਿ ਸਾਡੇ ਲੋਕਾਂ ਦੀ ਵੀ ਇੱਕ ਇਸ ਸਰਕਾਰ ਦੇ ਵਿੱਚ ਬਹੁਤ ਵਧੀਆ ਇਹਨਾਂ ਨੂੰ ਨੁਮਾਇੰਦਗੀ ਮਿਲੀ ਆ। ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ ਔਰ ਖਾਸ ਕਰਕੇ ਸਾਡਾ ਬਾਬਾ ਡੇਰਾ ਨਾਨਕ ਦੇ ਹਲਕੇ ਦਾ ਗੁਰਦੀਪ ਰੰਧਾਵਾ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਵੇਖੋ ਇਹਨਾਂ ਦੇ ਨਾਲ ਇਹਨਾਂ ਵੀਰਾਂ ਨੂੰ ਨਾਲ ਲੈ ਕੇ ਆਪਾਂ ਪਿੰਡਾਂ ਦੇ ਵਿੱਚ ਹੋਰ ਆਪਣੀ ਪਾਰਟੀ ਮਜ਼ਬੂਤ ਕਰਾਂਗੇ। ਧੰਨਵਾਦ ਜੀ।
ਜੀ, ਅੱਜ ਦੇ ਇਸ ਸਨਮਾਨ ਸਮਾਰੋਹ ਵਿੱਚ ਕੀ ਕਹਿਣਾ ਚਾਹੁੰਦੇ ਹੋ ਸਾਬਾ ਭੱਟੀ ਬਾਰੇ?
ਮੈਂ ਸਾਬਾ ਭੱਟੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਆਮ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਜਨਰਲ ਸਕੱਤਰ ਮਿਨੋਰਟੀ ਵਿੰਗ ਦਾ ਲਾਇਆ। ਸਾਬੇ ਭਾਜੀ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਮ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਬਾਕੀ ਆਪਣਾ ਗੁਰਦੀਪ ਸਿੰਘ ਰੰਧਾਵਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਹਨਾਂ ਦੀ ਪਾਰਟੀ ਨੂੰ ਅਸੀਂ ਬਹੁਤ ਮਜ਼ਬੂਤ ਕਰਾਂਗੇ ਡੇਰੇ ਬਾਬਾ ਨਾਨਕ ਹਲਕੇ ਵਿੱਚ। ਧੰਨਵਾਦ।